ਆਦਰ ਕਰੋ। ਆਮੀਨ। ਤੋ ਪਰਮੇਸ਼ਵਰ ਦੇ ਲੋਕ ਜੋ ਪਰਮੇਸ਼ਵਰ ਦੇ ਕੰਮਾਂ ਦੇ ਲਈ ਖੜਦੇ ਨੇ, ਉਹ ਆਦਰ ਦੇ ਯੋਗ ਨੇ। ਖੁਦਾ ਦੀ ਮਹਿਮਾ ਉਹਨਾਂ ਦੇ ਦੁਆਰਾ ਵੀ ਪ੍ਰਗਟ ਹੁੰਦੀ ਹੈ। ਤੋ ਪਰਮੇਸ਼ਵਰ ਉਹਨਾਂ ਨੂੰ ਬੜੀ ਆਸ਼ੀਸ਼ ਦੇਵੇ। ਆਮੀਨ।
ਸੇਵਾ ਕਰ ਰਹੇ ਆ ਔਰ ਬੜਾ ਖੁਸ਼ੀ ਦਾ ਦਿਨ ਹੈ ਅੱਜ ਕਿ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਸਾਡੇ ਇੰਟਰਨੈਸ਼ਨਲ ਪ੍ਰਧਾਨ ਗੌਰਵ ਮਸੀਹ ਜੀ ਆਏ ਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ ਕਿ ਇਸ ਜਗ੍ਹਾ ਦੇ ਵਿੱਚ ਗਲੋਬਲ ਐਕਸ਼ਨ ਕਮੇਟੀ ਦਾ ਜੋ ਕੰਮ ਚੱਲ ਰਿਹਾ ਵਾ, ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ, ਜਿਨ੍ਹਾਂ ਦੀ ਅਧੀਨਗੀ ਦੇ ਵਿੱਚ ਜਿਸ ਪ੍ਰਕਾਰ ਮਸੀਹ ਲੋਕਾਂ ਦੀ ਆਵਾਜ਼ ਨੂੰ ਚੁੱਕਿਆ ਜਾ ਰਿਹਾ ਵਾ, ਉਹਨਾਂ ਦੇ ਹੱਕ ਦਵਾਏ ਜਾ ਰਹੇ ਆ। ਔਰ ਮੈਂ ਚਾਹਾਂਗਾ ਕਿ ਪਰਮੇਸ਼ਰ ਦਾਸ ਜੋ ਕਾਫੀ ਲੰਬੇ ਸਮੇਂ ਤੋਂ ਬਾਅਦ ਫਿਰ ਤੋਂ ਮੁੜ ਆਪਣੇ ਅਹੁਦੇ ਤੇ ਆਏ ਆ, 40 ਦਿਨ ਦਾ ਉਹਨਾਂ ਨੇ ਰੋਜ਼ਾ ਰੱਖਿਆ ਹੈ ਪਰਮੇਸ਼ਰ ਦੇ ਵਿੱਚ, ਉਹਨਾਂ ਲਈ ਸਾਰੇ ਰਲ ਰਲ ਕੇ ਇੱਕ ਵਾਰੀ ਇੱਕ ਤਾਲੀ ਮਾਰ ਦੀਜੀਏ।
ਪਿਛਲੇ ਦਿਨੀਂ ਬਟਾਲਾ ਵਿਖੇ ਪ੍ਰੋਫੇਟ ਰੋਹਿਤ ਮਸੀਹ ਜੀ ਦੇ ਚਰਚ ਵਿੱਚ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੇ ਸ਼ਿਰਕਤ ਕੀਤੀ ਅਤੇ ਆਈ ਹੋਈ ਸੰਗਤ ਨੂੰ ਸੰਬੋਧਿਤ ਕਰਦਿਆਂ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਜੀ ਨੇ ਕਿਹਾ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਪੰਜਾਬ ਦੇ ਮਸੀਹ ਭਾਈਚਾਰੇ ਦੇ ਲੋਕਾਂ ਅੰਦਰ ਇੰਨੀ ਦਲੇਰੀ ਤੇ ਸਾਹਸ ਭਰਿਆ ਹੈ ਕਿ ਅੱਜ ਹਰ ਕੋਈ ਮਸੀਹ ਭਾਈਚਾਰੇ ਨੂੰ ਤੰਗ ਪ੍ਰੇਸ਼ਾਨ ਕਰਨ ਤੋਂ ਪਹਿਲਾਂ 100 ਵਾਰੀ ਸੋਚਦਾ ਹੈ ਕਿ ਇਹ ਡਰ ਮਸੀਹ ਵਿਰੋਧੀਆਂ ਅੰਦਰ ਸਿਰਫ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਸਦਕਾ ਹੀ ਆਇਆ ਹੈ ਤੇ ਤਮਾਮ ਲੋਕ ਮਸੀਹ ਭਾਈਚਾਰੇ ਨੂੰ ਫੋਲੋ ਕਰਦੇ ਹਨ। ਹਾਲੇਲੂਇਆ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ ਔਰ ਸੁਣਦੇ ਹਾਂ ਕਿ ਬ੍ਰਦਰ ਗੌਰਵ ਜੀ ਦੇ ਦੁਆਰਾ ਸਭ ਆਈ ਹੋਈ ਸਮੂਹ ਸੰਗਤ ਨੂੰ ਔਰ ਸਭ ਮਸੀਹ ਭਾਈਚਾਰੇ ਨੂੰ ਕੀ ਮੈਸੇਜ ਦਿੱਤਾ ਗਿਆ, ਕੀ ਸੁਨੇਹਾ ਦਿੱਤਾ ਗਿਆ। ਆਓ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦੇ ਜਾਇਓ। ਗੋਡ ਬਲੈਸ you ਔਰ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਲੈਸ ਕਰੇ ਔਰ ਪਰਮੇਸ਼ਰ ਦੇ ਵਿੱਚ ਖਰੇ ਰਹੋ, ਅੜੇ ਰਹੋ ਔਰ ਵਿਰੋਧੀਆਂ ਨੂੰ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਐਵੇਂ ਹੀ ਜਿਵੇਂ ਨੱਥ ਪਾਉਂਦੀ ਆਏਗੀ ਔਰ 100 ਵਾਰ ਵਿਰੋਧ ਕਰਨ ਤੋਂ ਪਹਿਲਾਂ ਉਹ ਸੋਚੇਗੀ। Hallelujah, God bless you all.
ਸੋ ਮੇਰੇ ਭੈਣੋ ਤੇ ਭਰਾਵੋ, ਮੈਂ ਤੁਹਾਨੂੰ ਅੱਜ ਬੇਨਤੀ ਕਰਨ ਆਇਆ ਕਿ ਸਾਨੂੰ ਲੋੜ ਹੈ ਇਕੱਠੇ ਹੋਣ ਦੀ, ਸਾਨੂੰ ਲੋੜ ਹੈ ਇੱਕ ਦੂਜੇ ਦੀ ਬਾਂਹ ਬਣ ਕੇ ਚੱਲਣ ਦੀ। ਜਿੱਦਾਂ ਸਨੀ ਜੀ ਨੇ ਦੱਸਿਆ ਵੀ ਮੈਂ ਹੁਣੇ ਹਰਿਆਣੇ ਤੋਂ ਆਇਆ, ਉੱਥੇ ਜਦੋਂ ਮੈਂ ਆਪਣੇ ਮਸੀਹ ਭਾਈਚਾਰੇ ਦੀਆਂ ਮੁਸ਼ਕਲਾਂ ਨੂੰ ਸੁਣਿਆ, ਕਿੱਦਾਂ ਉੱਥੇ ਲੋਕ ਤੰਗ ਹੋ ਕੇ ਪਰਮੇਸ਼ਵਰ ਦਾ ਕੰਮ ਕਰ ਰਹੇ ਨੇ, ਕਿੱਦਾਂ ਸਾਡੇ ਪਾਸਵਾਨਾਂ ਨੂੰ ਉੱਥੇ ਤੰਗ ਕੀਤਾ ਜਾ ਰਿਹਾ। ਪਰ ਅਸੀਂ ਖੁਸ਼ਕਿਸਮਤ ਹਾਂ ਵੀ ਪਰਮੇਸ਼ਵਰ ਨੇ ਪੰਜਾਬ ਦੇ ਵਿੱਚ ਇੱਕ ਵਧੀਆ ਸਾਨੂੰ ਮਾਹੌਲ ਬਣਾ ਕੇ ਦਿੱਤਾ, ਜਿਹਦੇ ਵਿੱਚ ਬਹਿ ਕੇ ਅਸੀਂ ਪਰਮੇਸ਼ਵਰ ਦਾ ਵਧੀਆ ਤਰੀਕੇ ਨਾਲ ਕੰਮ ਕਰ ਪਾ ਰਹੇ ਹਾਂ। ਸੋ ਪਹਿਲਾਂ ਜ਼ੋਰ ਨਾਲ ਪਰਮੇਸ਼ਵਰ ਦੀ ਤਾੜੀਆਂ ਮਾਰੋ।
ਕਿ ਪ੍ਰਭੂ ਨੇ ਸਾਨੂੰ ਸਾਰਿਆਂ ਨੂੰ ਇਕੱਠਾ ਕੀਤਾ। ਸੋ ਮੇਰੇ ਭੈਣੋ ਤੇ ਭਰਾਵੋ, ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਸਾਡਾ ਬਣਾਉਣ ਦਾ ਮਤਲਬ ਕੋਈ ਪੋਲੀਟੀਕਲ ਸਿਸਟਮ ਨਹੀਂ ਆ। ਸਿਰਫ ਅਸੀਂ ਤੇ ਆਪਣੇ ਭੈਣ ਭਰਾਵਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਾਡੇ ਪਰਮੇਸ਼ਵਰ ਦੇ ਦਾਸਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਸਾਡੇ ਲੋਕਾਂ ਨੂੰ ਮਾਰਿਆ ਕੁੱਟਿਆ ਜਾਂਦਾ ਸੀ, ਜਾਂ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਮੁਕਤੀਦਾਤਾ ਜੀ ਦਾ ਮਜ਼ਾਕ ਉਡਾਇਆ ਜਾਂਦਾ ਸੀ, ਉਸ ਲਈ ਅਸੀਂ ਖੜੇ ਹੋਏ ਸਾਂ। ਪਿਛਲੇ ਦਿਨਾਂ ਤੁਸੀਂ ਵਿੱਚ ਦੇਖਿਆ ਵੀ ਇੱਕ ਜਾਟ ਮੂਵੀ ਬਣੀ ਸੀ, ਜਿਹਦੇ ਵਿੱਚ ਜਿਹੜੇ ਸੁਪਰਸਟਾਰ ਸਨੀ ਦਿਓਲ ਨੇ, ਸਾਡੇ ਗੁਰਦਾਸਪੁਰ ਤੋਂ ਉਹਨਾਂ ਨੇ ਐਮਪੀ ਦੀ ਇਲੈਕਸ਼ਨ ਵੀ ਲੜੀ। ਪਰ ਮੈਂ ਹੈਰਾਨ ਆ ਵੀ ਇੱਥੋਂ ਇਲੈਕਸ਼ਨ ਲੜ ਕੇ ਵੀ ਉਹਨਾਂ ਨੂੰ ਪਤਾ ਵੀ ਆ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਵਸਦਾ, ਮਗਰ ਉਸ ਫਿਲਮ ਦੇ ਵਿੱਚ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਜੀ ਦੀ ਬੇਅਦਬੀ ਕੀਤੀ ਗਈ। ਉਹਨਾਂ ਦੇ ਸਰੂਪ ਦੇ ਅੱਗੇ ਖਲੋ ਕੇ, ਸੇਮ ਪੋਜੀਸ਼ਨ ਦੇ ਵਿੱਚ ਖਲੋ ਕੇ ਇਹ ਕਿਹਾ ਗਿਆ ਵੀ ਤੁਹਾਡਾ ਪ੍ਰਭੂ ਸੁੱਤਾ ਵਾ। ਔਰ ਇਹ ਗੱਲ ਕਰਕੇ ਉਹਨਾਂ ਨੇ ਗੋਲੀਆਂ ਦੇ ਨਾਲ ਦਰਸਾਇਆ ਵੀ ਜਿਹੜੀ ਸੰਗਤ ਚਰਚ 'ਚ ਬੈਠੀ ਸੀ ਉਹਨੂੰ ਭੁੰਨਤਾ। ਸੋ ਉਹਨੂੰ ਦੇਖ ਕੇ ਸਾਡੇ ਮਨਾਂ ਦੇ ਬਹੁਤ ਡੂੰਘੀ ਠੇਸ ਜਿਹੜੀ ਪਹੁੰਚੀ ਔਰ ਮੈਂ ਪ੍ਰਸ਼ਾਸਨ ਨਾਲ ਗੱਲ ਕੀਤੀ। ਮੈਂ ਕਿਹਾ ਜੀ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਮਗਰ ਅਸੀਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਧਰਮ ਦਾ ਮਜ਼ਾਕ ਉਡਾਇਆ ਜਾਵੇ। ਇਹ ਭਾਵੇਂ ਸਨੀ ਦਿਓਲ ਹੈ, ਜੋ ਮਰਜ਼ੀ ਤੇ ਪਰਚਾ ਦਰਜ ਕਰੋ। ਬਹੁਤ ਸਾਰੀਆਂ ਆਫਰ ਉਹਨਾਂ ਨੇ ਕੀਤੀਆਂ, ਬਹੁਤ ਸਾਰੇ ਅਫਸਰਾਂ ਨੇ ਗੱਲਾਂ ਕੀਤੀਆਂ ਵੀ ਇਹਦਾ ਨਾ ਪ੍ਰਧਾਨਗੀ ਕਰੀਏ। ਮੈਂ ਉਹਨਾਂ ਨੂੰ 2 ਦਿਨ ਦਾ ਟਾਈਮ ਦਿੱਤਾ। ਮੈਂ ਕਿਹਾ ਜੀ 2 ਦਿਨ ਦੇ ਵਿੱਚ ਅਗਰ ਸਨੀ ਦਿਓਲ ਦੇ ਉੱਪਰ ਪਰਚਾ ਦਰਜ ਹੋ ਜਾਏਗਾ, ਅਗਰ ਚਰਚ ਦੇ ਵਿੱਚ ਜਿਹੜਾ ਚਰਚ ਦਾ ਸੀਨ ਹੈ ਫਿਲਮ ਦੇ ਵਿੱਚ ਉਹ ਕੱਢ ਦਿੱਤਾ ਜਾਏਗਾ ਤੇ ਮਸੀਹ ਭਾਈਚਾਰਾ ਸ਼ਾਂਤੀ ਨਾਲ ਬੈਠੇਗਾ, ਨਹੀਂ ਤੇ ਪੂਰੇ ਪੰਜਾਬ ਨੂੰ ਅਸੀਂ ਜਾਮ ਕਰ ਦਿਆਂਗੇ। ਸੋ ਪਰਮੇਸ਼ਵਰ ਨੇ ਉੱਥੇ ਵੀ ਜਿੱਤ ਕਰਵਾਈ। ਸਨੀ ਦਿਓਲ ਦੇ ਉੱਪਰ ਪਰਚਾ ਦਰਜ ਹੋਇਆ, ਰਣਦੀਪ ਹੁੱਡਾ ਦੇ ਉੱਪਰ ਪਰਚਾ ਦਰਜ ਹੋਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿੱਤ ਸਾਡੀ ਨਹੀਂ, ਜਿੱਤ ਤੁਹਾਡੀ ਆ, ਕਿਉਂਕਿ ਤੁਸੀਂ ਸਾਡੇ ਨਾਲ ਹੋ। ਪਰ ਸਾਨੂੰ ਵਾਰ-ਵਾਰ ਇਹ ਲੋਕ ਸ਼ੱਕ ਕਰਦੇ ਨੇ। ਫਿਰ ਪਿਛਲੇ ਦਿਨਾਂ ਦੇ ਵਿੱਚ ਇੱਕ ਰੈਪਰ ਜਿਹੜਾ ਬਾਦਸ਼ਾਹ ਨਾਮ ਦਾ, ਉਸਨੇ ਆਪਣੇ ਸੌਂਗ ਦੇ ਵਿੱਚ ਇਹ ਗੱਲ ਕਹਿਤੀ ਵੀ ਚਰਚ ਲੱਗੇ ਮੈਨੂੰ ਘਰ, ਪਾਸਪੋਰਟ ਲੱਗੇ ਬਾਈਬਲ, ਔਰ ਹੋਰ ਵੀ ਬਹੁਤ ਗੰਦੇ ਸ਼ਬਦ ਜਿਹੜੇ ਉਸ ਗਾਣੇ ਦੇ ਵਿੱਚ ਬੋਲੇ, ਔਰ ਜਿਹਦੇ ਕਰਕੇ ਸਾਨੂੰ ਬਟਾਲਾ ਦੇ ਵਿੱਚ ਧਰਨਾ ਪ੍ਰਦਰਸ਼ਨ ਵੀ ਕਰਨਾ ਪਿਆ। ਪਰ ਮੈਂ ਧੰਨਵਾਦ ਕਰਦਾ ਆਪਣੇ ਸਾਥੀਆਂ ਦਾ, ਆਪਣੇ ਭਰਾਵਾਂ ਦਾ। ਉਸ ਧਰਨੇ ਦੇ ਕਰਕੇ ਸਾਡੇ ਕਈ ਸਾਥੀਆਂ ਦੇ ਉੱਪਰ ਪਰਚਾ ਦਰਜ ਵੀ ਹੋਇਆ ਤੇ ਨਾ ਹੀ ਅਸੀਂ ਪਰਚਾ ਦਰਜ ਆਪਣੇ ਹੋਣ ਤੋਂ ਉੱਪਰ ਡਰੇ ਆ, ਨਾ ਹੀ ਕਿਸੇ ਹੋਰ ਕਾਰਵਾਈ ਤੋਂ ਡਰੇ ਆ, ਤੇ ਪਰਚਾ ਫੇਰ ਅਸੀਂ ਦੂਜੇ ਵਿਰੋਧੀਆਂ ਤੇ ਪਰਚਾ ਦਰਜ ਕਰਵਾਤਾ ਬਾਦਸ਼ਾਹ ਦੇ ਉੱਪਰ।
ਹਾਲੇਲੂਇਆ।
ਸੋ ਅਗਾਂਹ ਲਈ ਵੀ ਅਗਰ ਕੋਈ ਮਸੀਹ ਭਾਈਚਾਰੇ ਵੱਲ ਗਹਿਰੀ ਨਿਗਾਹ ਨਾਲ ਵੇਖੇਗਾ, ਅਗਰ ਕੋਈ ਇਹ ਗੱਲ ਕਹੇਗਾ ਵੀ ਮਸੀਹ ਭਾਈਚਾਰੇ ਨੂੰ ਤੰਗ ਪ੍ਰੇਸ਼ਾਨ ਕੀਤਾ ਜਾਵੇ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਡਟ ਕੇ ਉਹਦਾ ਵਿਰੋਧ ਕਰੇਗੀ ਔਰ ਸਲਾਖਾਂ ਦੇ ਪਿੱਛੇ ਉਹਨੂੰ ਸਟਾਏਗੀ। ਫਿਰ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ ਵੀ ਸਾਡੇ ਪਰਮੇਸ਼ਵਰ ਦੇ ਦਾਸ ਪ੍ਰੋਫੇਟ ਬਲਜਿੰਦਰ ਜੀ, ਸਾਨੂੰ ਸਾਰਿਆਂ ਨੂੰ ਪਤਾ ਵੀ ਉਹ ਇਸ ਟਾਈਮ ਜੇਲ੍ਹ 'ਚ ਨੇ। ਉਹਨਾਂ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਜਾ ਕੇ ਇਹ ਗੱਲ ਕਹੀ ਵੀ ਉਹ ਚਰਚ ਨਜਾਇਜ਼ ਬਣੀ ਆ, ਉਹਨੂੰ ਤੋੜਿਆ ਜਾਵੇ। ਪਰ ਪੁਲਿਸ ਪ੍ਰਸ਼ਾਸਨ ਨੂੰ ਵੱਡੀ ਗਿਣਤੀ ਦੇ ਵਿੱਚ ਉੱਥੇ ਲੈ ਕੇ ਗਏ। ਹਾਲਾਂਕਿ ਚਰਚ ਦਾ ਜਿਹੜਾ ਉਹਨਾਂ ਦਾ ਮਸਲਾ ਸੀ, ਕਿਸੇ ਬੰਦੇ ਦੇ ਨਾਲ ਫੁੱਟ 2 ਫੁੱਟ ਦਾ ਮਸਲਾ ਸੀ। ਔਰ ਉੱਥੇ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੇ ਇਹ ਗੱਲ ਕਹੀ ਵੀ ਇਸ ਚਰਚ ਨੂੰ ਬੰਦ ਕਰੋ। ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਦੇਖਿਆ। ਔਰ ਮੈਂ ਉਸ ਟਾਈਮ ਪ੍ਰਾਰਥਨਾ 'ਚ ਸਾਂ, ਰੋਜ਼ੇ 'ਚ ਸਾਂ, ਔਰ ਮੈਨੂੰ ਮਹਿਸੂਸ ਹੋਈ ਇਹ ਗੱਲ ਵੀ ਜਿਸ ਤਰ੍ਹਾਂ ਦੇ ਨਾਲ ਉਹ ਬੰਦਾ ਧਮਕੀਆਂ ਲਗਾ ਰਿਹਾ ਸੀ, ਸਾਡੇ ਮਸੀਹ ਭੈਣ ਭਰਾਵਾਂ ਨੂੰ ਲਲਕਾਰ ਰਿਹਾ ਸੀ, ਉਹ ਇਹ ਗੱਲ ਕਰ ਰਿਹਾ ਸੀ ਵੀ ਤੁਹਾਨੂੰ ਇੱਥੇ ਰਹਿਣ ਨਹੀਂ ਦੇਵਾਂਗੇ, ਕਿੱਦਾਂ ਤੁਸੀਂ ਇੱਥੇ ਕੰਮ ਕਰੋਗੇ ਪ੍ਰਭੂ ਦਾ। ਸੋ ਉਹਨੂੰ ਦੇਖ ਕੇ ਮੇਰਾ ਖੂਨ ਬਹੁਤ ਖੌਲਿਆ। ਮੈਂ ਡੀਜੀਪੀ ਸਾਹਿਬ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਜਾਂ ਤੇ ਤੁਸੀਂ ਇਹਨਾਂ ਬੰਦਿਆਂ ਨੂੰ ਆਪ ਨੱਥ ਪਾ ਲਓ, ਨਹੀਂ ਤੇ 1 ਘੰਟੇ ਦੇ ਵਿੱਚ ਵਿੱਚ ਅਸੀਂ ਆ ਰਹੇ ਹਾਂ, ਆਪਣੇ ਆਪ ਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ। ਸੋ ਉੱਥੇ ਵੀ ਪਰਮੇਸ਼ਵਰ ਨੇ ਜਿੱਤ ਕਰਾਈ। ਜਿਹੜੇ ਬੰਦੇ ਚਰਚ ਨੂੰ ਤੋੜਨ ਦੀ ਗੱਲ ਕਰਦੇ ਸੀ, ਚਰਚ ਨੂੰ ਬੰਦ ਕਰਾਉਣ ਦੀ ਗੱਲ ਕਰਦੇ ਸੀ, ਹਾਲਾਂਕਿ ਉੱਥੇ ਸਿਰਫ ਇੱਕ ਨਿਸ਼ਾਨਦੇਹੀ ਹੋਣੀ ਸੀ। ਨਿਸ਼ਾਨਦੇਹੀ ਕੋਈ ਵੀ ਕਰਵਾ ਸਕਦਾ ਆਪਣੀ ਜਗ੍ਹਾ ਦੀ, ਮਗਰ ਉਹ ਬੰਦੇ ਨੇ ਇਦਾਂ ਪੇਸ਼ ਕੀਤਾ ਵੀ ਬੜਾ ਜਿੱਦਾਂ ਵੱਡਾ ਸਕੈਮ ਮਸੀਹ ਭਾਈਚਾਰੇ ਦੇ ਲੋਕਾਂ ਨੇ ਕੀਤਾ ਜਾਂ ਪਾਸਟਰ ਬਲਜਿੰਦਰ ਜੀ ਨੇ ਕੀਤਾ। ਉਹੀ ਪ੍ਰਸ਼ਾਸਨ ਸੀ, ਉਹੀ ਲੋਕ ਸੀ ਜਿਹੜੇ ਉੱਥੇ ਰੌਲਾ ਪਾ ਰਹੇ ਸੀ। ਜਦੋਂ ਐਸਐਸਪੀ ਸਾਹਿਬ ਨਾਲ ਗੱਲ ਹੋਈ, ਉਸੇ ਪੁਲਿਸ ਨੇ ਫੜ ਕੇ ਉਹਨਾਂ ਨੂੰ 5 ਘੰਟੇ ਅੰਦਰ ਬੰਦ ਕੀਤਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੋ ਸਕਦਾ ਅਸੀਂ ਕਿਸੇ ਜਗ੍ਹਾ ਤੇ ਖੁਸ਼ੀ ਦੇ ਵੇਲੇ ਨਾ ਪਹੁੰਚ ਸਕੀਏ, ਮਗਰ ਜਿੱਥੇ ਕਿਤੇ ਸਾਨੂੰ ਪਤਾ ਲੱਗੇਗਾ ਵੀ ਸਾਡੇ ਮਸੀਹ ਭਾਈਚਾਰੇ ਦੇ ਭੈਣ ਭਰਾਵਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ, ਜਿੱਥੇ ਕਿਤੇ ਸਾਡੇ ਪਾਸਵਾਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ, ਉੱਥੇ ਤੁਹਾਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਜਤਿੰਦਰ ਮਸੀਹ ਗੌਰਵ ਪਹਿਲੇ ਤੌਰ ਤੇ ਮਿਲੂਗਾ। ਔਰ ਮੈਂ ਤੁਹਾਡਾ ਵੀ ਸਾਥ ਮੰਗਦਾ, ਤੁਹਾਡੇ ਅੱਗੇ ਬੇਨਤੀ ਕਰਦਾ ਆਪਣੇ ਨੌਜਵਾਨਾਂ ਭਰਾਵਾਂ ਅੱਗੇ, ਕਿਉਂਕਿ ਨੌਜਵਾਨ ਜਿਹੜੇ ਨੇ ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਭਰਾਵੋ, ਸਾਡਾ ਸਾਥ ਦੇਵੋ।
ਰਲ ਕੇ ਅਸੀਂ ਕੰਮ ਕਰ ਸਕੀਏ ਪਰਮੇਸ਼ਵਰ ਦੇ ਦਾਸਾਂ ਦੇ ਲਈ, ਪਰਮੇਸ਼ਵਰ ਦੇ ਲੋਕਾਂ ਦੇ ਲਈ। ਜਿਹੜੇ ਲੋਕ ਸਾਨੂੰ ਕੀੜਾ ਮਕੌੜਾ ਸਮਝਦੇ ਸੀ, ਜਿਹੜੇ ਲੋਕ ਸਾਨੂੰ ਨਖਿੱਧ ਸਮਝਦੇ ਸੀ, ਅੱਜ ਪਰਮੇਸ਼ਵਰ ਦੀ ਦਇਆ, ਪਰਮੇਸ਼ਵਰ ਦੀ ਕਿਰਪਾ ਹੋ ਚੁੱਕੀ ਆ। ਉਹ ਸਾਡੇ ਮਸੀਹ ਭਾਈਚਾਰੇ ਦੇ ਪ੍ਰੋਗਰਾਮਾਂ ਤੇ ਆਉਣ ਲਈ ਤਰਸਦੇ ਨੇ, ਉਹ ਸਾਨੂੰ ਨਾਲ ਲੈ ਕੇ ਚੱਲਣ ਲਈ ਤਰਸਦੇ ਨੇ। ਇਹ ਸਾਰੀ ਤਾਕਤ ਤੁਹਾਡੀ ਦਿੱਤੀ ਹੋਈ ਤਾਕਤ ਹੈ। ਔਰ ਅੱਜ ਇੱਥੇ ਪ੍ਰੋਗਰਾਮ ਤੇ ਬੁਲਾਉਣ ਦੇ ਲਈ ਮੈਂ ਪਾਸਟਰ ਰੋਹਿਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਆਪਣੇ ਛੋਟੇ ਭਰਾ ਸਨੀ ਮਸੀਹ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਬਹੁਤ ਵਧੀਆ ਵੀ ਕੰਮ ਕਰ ਰਹੇ ਨੇ ਔਰ ਇਹ ਸਾਡੇ ਆਉਣ ਵਾਲਾ ਫਿਊਚਰ ਆ। ਅੱਜ ਪਰਮੇਸ਼ਵਰ ਨੇ ਦਇਆ ਕੀਤੀ, ਇਹਨਾਂ ਨੂੰ ਮੈਂਬਰ ਬਣਾਇਆ। ਮੈਂ ਪ੍ਰਾਰਥਨਾ ਕਰਦਾ ਪਰਮੇਸ਼ਵਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਹੋਰ ਸਾਡੇ ਨੌਜਵਾਨ ਏਦਾਂ ਅੱਗੇ ਆਉਣ, ਆਪਣੇ ਕੌਮ ਦੀ ਸੇਵਾ ਦੇ ਲਈ, ਆਪਣੇ ਭੈਣ ਭਰਾਵਾਂ ਦੇ ਲੋਕਾਂ ਲਈ ਖੜ੍ਹਨ। ਔਰ ਤੁਹਾਡਾ ਮੈਂ ਸਾਰਿਆਂ ਦਾ ਇੱਕ ਵਾਰੀ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ, ਹਾਲੇਲੂਇਆ।
ਜ਼ੋਰਦਾਰ ਤਾਲੀਆਂ ਨਾਲ ਵਾਸਤੇ।
ਹਾਲੇਲੂਇਆ। ਸਭ ਜਣ ਉੱਚੀ ਆਵਾਜ਼ ਨਾਲ ਹਾਲੇਲੂਇਆ। ਸੋ ਅੱਜ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਸਾਡੇ ਵਿੱਚ ਬਿਰਾਜਮਾਨ ਨੇ ਔਰ ਉਹਨਾਂ ਦੀ ਪੂਰੀ ਟੀਮ, ਪ੍ਰਧਾਨ ਲੂਕਸ ਜੀ, ਪ੍ਰਧਾਨ ਦੀਪਕ ਲੋਪਾ, ਹੋਰ ਵੀ ਜਿੰਨੇ ਉਹਨਾਂ ਦੀ ਟੀਮ ਦੇ ਵਿੱਚ ਨੇ, ਸਭ ਦਾ ਸਵਾਗਤ ਕਰਦੇ ਹਾਂ। ਸਭ ਦੇ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ। ਹਾਲੇਲੂਇਆ। ਬਾਈਬਲ ਦੱਸਦੀ ਹੈ ਕਿ ਜਿਸ ਤੋਂ ਡਰਨਾ ਚਾਹੀਦਾ ਉਸ ਤੋਂ ਡਰੋ ਔਰ ਜਿਹਦਾ ਆਦਰ ਕਰਨਾ ਚਾਹੀਦਾ ਹੈ ਉਹਦਾ ਆਦਰ ਕਰੋ। ਆਮੀਨ। ਤੋ ਪਰਮੇਸ਼ਵਰ ਦੇ ਲੋਕ ਜੋ ਪਰਮੇਸ਼ਵਰ ਦੇ ਕੰਮਾਂ ਦੇ ਲਈ ਖੜਦੇ ਨੇ, ਉਹ ਆਦਰ ਦੇ ਯੋਗ ਨੇ। ਖੁਦਾ ਦੀ ਮਹਿਮਾ ਉਹਨਾਂ ਦੇ ਦੁਆਰਾ ਵੀ ਪ੍ਰਗਟ ਹੁੰਦੀ ਹੈ। ਤੋ ਪਰਮੇਸ਼ਵਰ ਉਹਨਾਂ ਨੂੰ ਬੜੀ ਆਸ਼ੀਸ਼ ਦੇਵੇ। ਆਮੀਨ। ਹਾਲੇਲੂਇਆ। ਇੱਕ ਛੋਟੀ ਜਿਹੀ ਗੱਲ ਮੈਂ ਕਰਨਾ ਚਾਹੁੰਦਾ ਹਾਂ ਕਿ ਕਿਸੇ ਨੇ ਮੈਨੂੰ ਸਵਾਲ ਕੀਤਾ ਸੀਗਾ ਕਿ ਅੱਜ ਕੱਲ ਪਾਸਟਰਾਂ ਨੂੰ ਤੇ ਲੋੜ ਹੀ ਨਹੀਂ ਹੈ ਪ੍ਰਧਾਨਾਂ ਦੀ, ਪ੍ਰਧਾਨ ਕਾਹਤੋਂ ਰੱਖਦੇ ਨੇ? ਫਿਰ ਮੈਂ ਉਹਨੂੰ ਇੱਕ ਜਵਾਬ ਦਿੱਤਾ ਜੋ ਮੈਨੂੰ ਵਚਨ ਦੇ ਦੁਆਰਾ ਪਰਮੇਸ਼ਵਰ ਨੇ ਸਿਖਾਇਆ ਸੀ। ਬਾਈਬਲ ਕਹਿੰਦੀ ਆ ਕਿ ਜਦ ਵੀ ਇੱਕ ਨਬੀ ਕੰਮ ਕਰਦਾ ਸੀਗਾ, ਉਹਦੇ ਨਾਲ ਇੱਕ ਰਾਜਾ ਸੀਗਾ ਔਰ ਉਹ ਰਾਜਾ ਆਪਣੀ ਕੌਮ ਦੇ ਲਈ ਲੜਦਾ ਸੀਗਾ। ਔਰ ਬਾਈਬਲ ਦੱਸਦੀ ਹੈ ਕਿ ਜਿਹੜਾ ਨਬੀ ਸੀ, ਉਹ ਸਿਰਫ ਉਹਦੇ ਲਈ ਪ੍ਰਾਰਥਨਾ ਕਰਦਾ ਤੇ ਉਹਨੂੰ ਸਲਾਹ ਦਿੰਦਾ ਸੀ। ਤੋ ਅੱਜ ਵੀ ਜੋ ਪ੍ਰੋਬਲਮਸ ਖੜੀਆਂ ਹੁੰਦੀਆਂ ਨੇ ਮਿਨਿਸਟਰੀਆਂ ਦੇ ਵਿੱਚ, ਉਹ ਪਰਮੇਸ਼ਵਰ ਦੇ ਲੋਕ ਜੋ ਠਹਿਰਾਏ ਨੇ, ਉਹੀ ਉਹਨਾਂ ਨੂੰ ਦੂਰ ਕਰਦੇ ਨੇ। ਸਭ ਇੱਕ ਵਾਰ ਫਿਰ ਤੋਂ ਤਾੜੀਆਂ ਲਗਾਵਾਂਗੇ।